ਇੱਕ ਬੇਨਤੀ ਵੀ ਕਰਨਾ ਚਾਹਾਂਗਾ ਤੇ ਹਦਾਇਤ ਵੀ ਕਰਨਾ ਚਾਹਾਂਗਾ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਕਿਉਂਕਿ ਤੁਹਾਡੀ ਜ਼ਿੰਦਗੀ ਬੜੀ ਪਿਆਰੀ ਹੈ। ਆਪਾਂ ਕੋਈ ਹੈਲਮਟ ਨਹੀਂ ਲੈ ਕੇ ਜਾਂਦਾ, ਕੋਈ ਬੈਲਟ ਨਹੀਂ ਲਾਉਂਦਾ ਜਾਂ ਕਿਵੇਂ, ਅਸੀਂ ਉਹਦੇ ਚਲੋ ਅਸੀਂ ਚਲਾਨ ਵੀ ਕਰਦੇ ਹਾਂ ਉਹਨਾਂ ਦੇ, ਇਸ ਕਰਕੇ ਨੁਕਸਾਨ ਹੁੰਦੇ ਹੈਗੇ। ਉਹ ਇਹ ਚੀਜ਼ਾਂ ਇਹਨਾਂ ਨੂੰ ਬਾਅਦ 'ਚ ਪਤਾ ਲੱਗਦਾ ਜਦੋਂ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਨੁਕਸਾਨ ਹੋ ਜਾਂਦਾ, ਫਿਰ ਉਹ ਕਹਿੰਦੇ ਵੀ ਅਸੀਂ ਮਤਲਬ ਕਿ ਸਾਡਾ ਨੁਕਸਾਨ ਹੋ ਗਿਆ, ਸਾਨੂੰ ਇਹ ਲਾਣੀ ਚਾਹੀਦੀ ਸੀ, ਹੈਲਮਟ ਲੈਣਾ ਚਾਹੀਦਾ ਸੀ, ਪੱਗ ਬੰਨ੍ਹਣੀ ਚਾਹੀਦੀ ਸੀਗੀ। ਉਹ ਫਿਰ ਬਾਅਦ 'ਚ ਸੋਚਣ ਦੀ ਅਸੀਂ ਪਹਿਲਾਂ ਹੀ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਤਾਂ ਕਿ ਤੁਸੀਂ ਇਹ ਵੀ ਵਧੀਆ ਹੈਲਮਟ ਵਗੈਰਾ ਲਓ, ਜੋ ਵੀ ਜ਼ਿਆਦਾ ਸਹੀ ਰੌਂਗ ਸਾਈਡ ਨਾ ਜਾਓ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਚਾਹੇ ਸਰਕਾਰਾਂ ਨੇ ਵੱਡੀਆਂ ਫੈਸਿਲਿਟੀਆਂ ਦੇਤੀਆਂ, ਇਹ ਜਿਹੜਾ ਹੈ ਨੈਸ਼ਨਲ ਹਾਈਵੇ ਬਣ ਕੇ ਤਿਆਰ ਹੋਇਆ ਕਾਫੀ ਟਾਈਮ ਪਹਿਲਾਂ, ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਜਿਹੜਾ ਰੌਂਗ ਸਾਈਡ ਤੇ ਰੌਂਗ ਪਾਰਕਿੰਗ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਇਹ ਰੁਕਣ ਦਾ ਨਾਂ ਨਹੀਂ ਲੈਂਦਾ। ਤੁਸੀਂ ਦੇਖ ਸਕਦੇ ਹੋ ਲਗਾਤਾਰ ਚਾਹੇ ਉਹ ਮੋਟਰਸਾਈਕਲ ਨੇ, ਚਾਹੇ ਉਹ ਕਾਰਾਂ ਨੇ, ਰੌਂਗ ਸਾਈਡ ਲਗਾਤਾਰ ਤਕਰੀਬਨ ਦੋ ਸਾਲਾਂ ਤੋਂ ਇਹ ਡਿਵਾਈਡਰ ਬਣੇ ਸੀ, ਪਰ ਉਦੋਂ ਦਾ ਰੌਂਗ ਸਾਈਡ ਦਾ ਸਿਲਸਿਲਾ ਚੱਲ ਰਿਹਾ। ਹਾਲਾਂਕਿ ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਐਕਸ਼ਨ ਹੋਇਆ ਤੇ ਨਾ ਹੀ ਕੋਈ ਲੋਕਾਂ ਦੇ ਵਿੱਚ ਕੋਈ ਇਸ ਨੂੰ ਮੰਨਣ ਦਾ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕੋਈ ਮੰਨ ਨਹੀਂ ਰਿਹਾ। ਕਾਰਨ ਜੇਕਰ ਚੰਡੀਗੜ੍ਹ ਜਾਂ ਹੋਰ ਕਿਸੇ ਵੀ ਡਿਵੈਲਪ ਜਿਹੜਾ ਸ਼ਹਿਰ ਆ ਉਹਦੀ ਗੱਲ ਕਰੀਏ ਤਾਂ ਉੱਥੇ ਚਾਹੇ ਸਾਨੂੰ ਇੱਕ ਜਾਂ ਦੋ ਕਿਲੋਮੀਟਰ ਤੇ ਜਾ ਕੇ ਵੀ ਜੇ ਕੱਟ ਲੈਣਾ ਪਵੇ, ਯੂ ਟਰਨ ਲੈਣਾ ਪਵੇ ਤਾਂ ਅਸੀਂ ਲੈਂਦੇ ਆ, ਪਰ ਇੱਥੇ ਅਜੇ ਤੱਕ ਕਿਉਂ ਨਹੀਂ ਇੰਪਲੀਮੈਂਟ ਹੋ ਰਹੇ ਇਹ ਸਾਰੇ ਰੂਲ? ਇੱਕ ਵਾਰ ਸਾਡੇ ਨਾਲ ਐਸਐਚਓ ਸਾਹਿਬ ਖੜੇ ਆ, ਇੱਕ ਵਾਰ ਗੱਲਬਾਤ ਕਰਦੇ ਆ। ਜਨਾਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਨਾਬ, ਜਿਵੇਂ ਬੀਤੇ ਦਿਨੀ ਦੋ ਤਿੰਨ ਸਾਲਾਂ ਤੋਂ ਇਹ ਡਿਵਾਈਡਰ ਬਣਿਆ, ਪਰ ਅਜੇ ਤੱਕ ਵੀ ਲੋਕ ਸਮਝ ਨਹੀਂ ਰਹੇ। ਅਜੇ ਤੱਕ ਵੀ ਚਾਹੇ ਕਾਰ ਆ ਚਾਹੇ ਮੋਟਰਸਾਈਕਲ ਆ, ਉਹ ਰੌਂਗ ਸਾਈਡ ਆਉਂਦੇ ਆ ਤੇ ਹਾਲਾਂਕਿ ਰੌਂਗ ਪਾਰਕਿੰਗ ਦਾ ਵੱਡਾ ਮਸਲਾ ਹੈ।
ਅਸੀਂ ਮੈਂ ਜਦੋਂ ਤੋਂ ਇੱਥੇ ਤੈਨਾਤ ਹਾਂ, ਮੈਂ ਕਰੀਬ ਕਰੀਬ ਕਾਫੀ ਵਾਰ ਇਹਨਾਂ ਨੂੰ ਸਮਝਾਇਆ ਕਿ ਵੀ ਇਹ ਰੌਂਗ ਸਾਈਡ ਨਾ ਜਾਓ, ਇਹਦੇ ਨਾਲ ਤੁਹਾਡੀ ਜਾਨ ਬੜੀ ਪਿਆਰੀ ਹੈ, ਤੁਹਾਡਾ ਐਕਸੀਡੈਂਟ ਹੋ ਸਕਦਾ, ਕੋਈ ਨੁਕਸਾਨ ਹੋ ਸਕਦਾ ਜਾਂ ਕਿਸੇ ਹੋਰ ਦਾ ਨੁਕਸਾਨ ਹੋ ਸਕਦਾ। ਇਹ ਜਿਹੜੇ ਤਾਂ ਹੁਣ ਕਾਫੀ ਖੈਰ ਹੱਦ ਤੱਕ ਫਰਕ ਪਿਆ ਇਹਨਾਂ ਦਾ, ਪਰ ਕੁਝ ਲੋਕ ਇੱਧਰ ਨਹੀਂ ਸਮਝਦੇ, ਉਹਨਾਂ ਦਾ ਅਸੀਂ ਚਲਾਨ ਵੀ ਕਰ ਰਹੇ ਹਾਂ ਜਿਹੜਾ ਨਹੀਂ ਸਮਝਦਾ ਕਰਕੇ ਰੌਂਗ ਸਾਈਡ ਆਉਂਦਾ ਜਾਂ ਕਿਵੇਂ ਸਮੇਂ ਸਮੇਂ 'ਤੇ ਮਤਲਬ ਕਿ ਸ਼ਿਫਟਿੰਗ ਨਾਕੇ ਵਗੈਰਾ ਕਰਕੇ ਮਾੜੇ ਬੰਦਿਆਂ ਅਨਸਰਾਂ ਵਾਸਤੇ, ਕਿਉਂਕਿ ਦਿਨਾਂ ਤਿਉਹਾਰ ਚੱਲ ਰਹੇ ਨੇ ਕਾਫੀ, ਉਹਦੇ 'ਚ ਕੋਈ ਤਾਂ ਕਿ ਕੋਈ ਮਾੜਾ ਐਲੀਮੈਂਟਸ ਕੋਈ ਪ੍ਰੋਬਲਮ ਨਾ ਕ੍ਰੀਏਟ ਕਰ ਸਕੇ।
ਬਿਲਕੁਲ, ਜਿਵੇਂ ਹੁਣ ਝੋਨੇ ਦਾ ਸੀਜ਼ਨ ਸਟਾਰਟ ਹੋਊਗਾ, ਚਾਹੇ ਉਹ ਟਰੱਕ ਹੈ ਚਾਹੇ ਟਰਾਲੀਆਂ, ਉਹ ਵੀ ਅਸੀਂ ਵੇਖਿਆ ਇੱਧਰ ਦੀ ਮੰਡੀ ਦਾ ਰਸਤਾ ਜਿਹੜਾ ਉਹ ਲਗਾਤਾਰ ਜਾਂਦੇ ਆ, ਹਾਲਾਂਕਿ ਐਕਸੀਡੈਂਟ ਵੀ ਕਾਫੀ ਹੋਏ। ਉਹਦੇ ਵਾਸਤੇ ਪਹਿਲਾਂ ਪੁਖਤਾ ਪ੍ਰਬੰਧ ਕੀ ਕਰ ਰਹੇ ਹੋ?
ਅਸੀਂ ਉਹਦੇ ਸੰਬੰਧੀ ਇੱਥੇ ਆਪਣੇ ਆਪਣੇ ਮੁਲਾਜ਼ਮ ਤੈਨਾਤ ਕਰ ਰਹੇ ਹਾਂ ਤਾਂ ਕਿ ਜਿਹੜੇ ਵੀ ਮੁਲਾਜ਼ਮ ਇੱਥੇ ਇਹਨਾਂ ਨੂੰ ਇੱਕ ਵਾਰੀ ਅਵੇਅਰ ਕਰਨ ਵੀ, ਤਾਂ ਕਿ ਕਿਉਂਕਿ ਦੇਖੋ ਜ਼ਿਮੀਂਦਾਰ ਆਉਂਦਾ ਲੈ ਕੇ, ਉਹਨੂੰ ਨਹੀਂ ਕਈ ਵਾਰ ਪਤਾ ਹੁੰਦਾ ਕਿ ਮੈਂ ਇੱਧਰ ਰੌਂਗ ਸਾਈਡ ਜਾ ਰਿਹਾ।
ਪਰ ਉਹਨੂੰ ਫਿਰ ਸਮਝਾ ਕੇ ਇੱਕ ਵਾਰ ਭੇਜੀਦਾ, ਜੇ ਨਹੀਂ ਕਰਦਾ ਤਾਂ ਫਿਰ ਉਹਦੇ ਜੋ ਬਣਦੀ ਕਾਨੂੰਨ ਤਾਂ ਕਾਰਵਾਈ, ਚਲਾਨ ਵਗੈਰਾ ਜੋ ਵੀ ਬਣਦਾ ਉਹ ਕਰਦੇ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿੰਨਾ ਲੋਕਾਂ ਨੂੰ ਵਾਰਨ ਕਰਨਾ ਚਾਹੋਗੇ ਵੀ ਜਿਹੜੇ ਇੱਥੇ ਇੰਨਾ ਉਹ ਕਰ ਰਹੇ?
ਜਿਹੜੇ ਬੰਦੇ ਆਪਣੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਨੂੰ ਮੈਂ ਇੱਕ ਬੇਨਤੀ ਵੀ ਕਰਨਾ ਚਾਹਾਂਗਾ ਤੇ ਹਦਾਇਤ ਵੀ ਕਰਨਾ ਚਾਹਾਂਗਾ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਕਿਉਂਕਿ ਤੁਹਾਡੀ ਜ਼ਿੰਦਗੀ ਬੜੀ ਪਿਆਰੀ ਹੈ। ਆਪਾਂ ਕੋਈ ਹੈਲਮਟ ਨਹੀਂ ਲੈ ਕੇ ਜਾਂਦਾ, ਕੋਈ ਬੈਲਟ ਨਹੀਂ ਲਾਉਂਦਾ ਜਾਂ ਕਿਵੇਂ, ਅਸੀਂ ਉਹਦੇ ਚਲੋ ਅਸੀਂ ਚਲਾਨ ਵੀ ਕਰਦੇ ਹਾਂ, ਉਹਨਾਂ ਦੇ ਇਸ ਕਰਕੇ ਨੁਕਸਾਨ ਹੁੰਦੇ ਹੈਗੇ। ਉਹ ਇਹ ਚੀਜ਼ਾਂ ਇਹਨਾਂ ਨੂੰ ਬਾਅਦ 'ਚ ਪਤਾ ਲੱਗਦਾ ਜਦੋਂ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਨੁਕਸਾਨ ਹੋ ਜਾਂਦਾ, ਫਿਰ ਉਹ ਕਹਿੰਦੇ ਵੀ ਅਸੀਂ ਮਤਲਬ ਕਿ ਸਾਡਾ ਨੁਕਸਾਨ ਹੋ ਗਿਆ, ਸਾਨੂੰ ਇਹ ਲਾਣੀ ਚਾਹੀਦੀ ਸੀ, ਹੈਲਮਟ ਲੈਣਾ ਚਾਹੀਦਾ ਸੀ, ਪੱਗ ਬੰਨ੍ਹਣੀ ਚਾਹੀਦੀ ਸੀਗੀ। ਉਹ ਫਿਰ ਬਾਅਦ 'ਚ ਸੋਚਣ ਦੀ ਅਸੀਂ ਪਹਿਲਾਂ ਹੀ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਤਾਂ ਕਿ ਤੁਸੀਂ ਇਹ ਵੀ ਵਧੀਆ ਹੈਲਮਟ ਵਗੈਰਾ ਲਓ, ਜੋ ਵੀ ਜ਼ਿਆਦਾ ਸਹੀ ਰੌਂਗ ਸਾਈਡ ਨਾ ਜਾਓ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਬਿਲਕੁਲ, ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ ਤੇ ਸ਼ੇਅਰ ਕਰਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਅੱਜ ਐਸਐਚਓ ਸਾਹਿਬ ਨੇ ਸਖਤ ਰਵੱਈਏ ਦੇ ਨਾਲ ਇਹ ਕਹਿਤਾ, ਜੇਕਰ ਕੋਈ ਰੋਂਗ ਪਾਰਕਿੰਗ ਜਾਂ ਰੋਂਗ ਸਾਈਡ ਵਾਲਾ ਮਿਲਦਾ ਤਾਂ ਉਸ ਦਾ ਮੋਟਾ ਚਲਾਨ ਕੀਤਾ ਜਾਏਗਾ ਤੇ ਉਸ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਹੋਰ ਖਬਰ ਦੇ ਨਾਲ ਦੁਬਾਰਾ ਫਿਰ ਰੁਖ ਕਰਾਂਗੇ। ਨਵਦੀਪ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.